Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕਸ ਕਰਿਓ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਤੁਸੀਂ NTA-UGC NET exam ਦੇ ਨਾਲ ਰਿਲੇਟਡ ਬੈਚ ਕੋਰਸ ਜੁਆਇਨ ਕਰਨਾ ਹੋਏਗਾ ਤਾਂ ਜ਼ਰੂਰ ਧਿਆਨ ਰੱਖਿਓ, ਕਿਉਂਕਿ ਜਲਦ ਹੀ ਬੈਚ ਕੋਰਸ ਦੀਆਂ ਕਲਾਸਿਸ ਜਿਹੜੀਆਂ ਹੈਗੀਆਂ ਨੇ ਸ਼ੁਰੂ ਕਰਨ ਜਾ ਰਹੇ ਹਾਂ। ਰਿਜ਼ਲਟ ਦੀ ਵੇਟ ਕਰਦੇ ਪਏ ਹਾਂ, ਉਸ ਤੋਂ ਬਾਅਦ ਬੈਚ ਕੋਰਸ ਜਿਹੜਾ ਸ਼ੁਰੂ ਹੋ ਜਾਏਗਾ। ਸੋ ਜਿਨ੍ਹਾਂ ਜਿਨ੍ਹਾਂ ਨੇ ਉਦੋਂ ਬੈਚ ਕੋਰਸ ਜੁਆਇਨ ਕਰਨਾ ਹੋਏਗਾ ਤਾਂ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ NTA-UGC NET ਦੇ ਜਿਹੜਾ ਅਗਸਤ ਦਾ ਐਗਜ਼ਾਮ ਹੋਇਆ ਸੀ, ਉਸ ਦੀ ਜਿਹੜੀ ਆਨਸਰਸ ਕੀ ਦੇ ਡਿਸਕਸ਼ਨ ਵੀਡੀਓਜ਼ ਦੇਖਣੇ ਨੇ, ਉਹਨਾਂ ਸਾਰਿਆਂ ਦੇ ਜਿਹੜੇ ਲਿੰਕ ਹੈਗੇ ਨੇ ਵੀਡੀਓ 1 ਤੇ ਸੈਕਿੰਡ ਦੀ, ਉਹ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤੀ ਹੋਈ ਹੈ। ਅਗਰ ਤੁਸੀਂ ਕੰਟੈਕਟ ਕਰਨਾ ਹੈ ਮੇਰੇ ਨਾਲ, then ਉਸ ਤੇ ਵੀ ਤੁਸੀਂ ਜਿਹੜਾ ਹੈਗਾ ਵਾ ਮੈਸੇਜ ਤੁਸੀਂ ਮੈਨੂੰ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਦਿੱਤੀ ਹੋਈ ਹੈ, ਉੱਥੇ ਕਰ ਸਕਦੇ ਹੋ। ਉੱਥੇ ਮੈਂ ਤੁਹਾਨੂੰ ਜਿਹੜਾ ਹੈਗਾ ਵਾ ਆਪਣਾ WhatsApp number send ਕਰ ਦਾਂਗੀ, ਜਿੱਥੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਸੋ ਗ਼ਜ਼ਲ ਦੇ ਬਾਰੇ ਤਾਂ ਅਸੀਂ ਟੌਪਿਕ ਪੜ੍ਹਦੇ ਪਏ ਸੀ, ਨਾਲ ਦੇ ਨਾਲ ਸਾਡੇ ਕੋਲ ਪ੍ਰਵਾਸੀ ਸਾਹਿਤ ਦੇ ਬਾਰੇ ਵੀ ਟੌਪਿਕ ਜਿਹੜੇ ਉਹ ਚੱਲਦੇ ਪਏ ਨੇ, ਉਹ ਵੀ ਤੁਸੀਂ ਜਾ ਕੇ ਜਿਹੜਾ ਦੇਖ ਸਕਦੇ ਹੋ। ਸੋ ਅੱਜ ਅਸੀਂ ਗ਼ਜ਼ਲ ਦੇ ਸਰੂਪ ਦੇ ਬਾਰੇ ਪੜਾਂਗੇ। ਇਸ ਤੋਂ ਪਹਿਲਾਂ ਅਸੀਂ ਗ਼ਜ਼ਲ ਦੇ ਬਾਰੇ ਥੋੜ੍ਹੇ ਜਿਹਾ ਪੜ੍ਹਿਆ ਸੀ, ਕੀ ਕੀ ਚੀਜ਼ਾਂ ਸੀ, ਬਟ ਅੱਜ ਅਸੀਂ ਇਸ ਦੇ ਜਿਹੜੇ ਤੱਤ ਦੇ ਨਾਲ ਦੇ ਨਾਲ ਗ਼ਜ਼ਲ ਦੀ ਜਿਹੜੀਆਂ ਕਿਸਮਾਂ ਹੈਗੀਆਂ ਨੇ ਉਹਨਾਂ ਦੇ ਬਾਰੇ ਜਿਹੜਾ ਹੈਗਾ ਵਾ ਪੜਾਂਗੇ। ਸੋ ਕਹਿੰਦੇ ਗ਼ਜ਼ਲ ਦੇ ਸਰੂਪ ਦੇ ਬਾਰੇ ਜਾਣਨ ਤੋਂ ਬਾਅਦ ਇਹ ਵੀ ਜ਼ਰੂਰੀ ਹੋ ਸਕਦਾ ਹੈਗਾ ਵਾ ਕਿ ਗ਼ਜ਼ਲ ਦੇ ਜਿਹੜੇ ਗੁਣ ਹੈ, ਲੱਛਣ ਹੈ, ਇਹਨਾਂ ਦੇ ਬਾਰੇ ਵੀ ਜਿਹੜਾ ਥੋੜ੍ਹਾ ਬਹੁਤਾ ਗਿਆਨ ਹਾਸਿਲ ਕੀਤਾ ਜਾਵੇ ਤੇ ਗ਼ਜ਼ਲ ਨੂੰ ਕਾਵਿ ਰੂਪ ਤੋਂ ਜਿਹੜਾ ਨਿਖੇੜਿਆ ਜਾਵੇ। ਬਾਅਦ ਵਿੱਚ ਜਿਹੜੇ ਗਿਆ ਇਹਨਾਂ ਨੇ ਇਸ ਚੀਜ਼ਾਂ ਦੇ ਬਾਰੇ ਜਿਹੜੀ ਕੀ ਹੈ ਗੱਲ ਕੀਤੀ ਹੋਈ ਹੈ। ਇਸ ਤੋਂ ਇਲਾਵਾ ਅਗਰ ਹੋਰ ਵੇਖਿਆ ਜਾਵੇ ਤਾਂ ਕਹਿੰਦੇ ਕਵਿਤਾ ਭਾਰੀ ਭਰਕਮ ਸ਼ਬਦਾਵਲੀ ਕਹਿੰਦੇ ਹੋ ਸਕਦੀ ਹੈ, ਪਰ ਗ਼ਜ਼ਲ ਦੇ ਵਿੱਚ ਜਿਹੜੇ ਹੈਗੇ ਨੇ ਸ਼ਬਦਾਂ ਦੀ ਜਿਹੜੀ ਭਰਮਾਰ ਹੈ ਉਸ ਤੋਂ ਬਚਿਆ ਜਿਹੜਾ ਜਾ ਸਕਦਾ ਹੈਗਾ ਵਾ। ਗ਼ਜ਼ਲ ਜਿਹੜੀ ਹੁੰਦੀ ਹੈ ਆਪਣੇ ਆਪ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਨਾਜ਼ੁਕ ਸ਼ਬਦਾਂ ਦੀ ਧਾਰਨੀ ਹੁੰਦੀ ਹੈ ਤੇ ਕਿਸੇ ਘਟਨਾ ਜਾਂ ਫਿਰ ਵਿਸ਼ੇ ਨੂੰ ਵਿਸਤਾਰਪੂਰਵਕ ਦਰਸਾਉਣ ਵਾਸਤੇ ਕਹਿੰਦੇ ਨਜ਼ਮ ਦਾ ਸਹਾਰਾ ਲੈਣਾ ਪੈਂਦਾ ਹੈ। ਇੱਥੇ ਨਾ ਤੁਹਾਨੂੰ ਨਜ਼ਮ ਦੀ ਵੀ ਇੱਕ ਡੈਫੀਨੇਸ਼ਨ ਦੇ ਦਿੱਤੀ ਹੈ ਕਿ ਜਦੋਂ ਕਿਸੇ ਚੀਜ਼ ਨੂੰ ਵਿਸਤਾਰਪੂਰਵਕ ਦਰਸਾਉਣਾ ਹੋਵੇ ਤਾਂ ਨਜ਼ਮ ਦਾ ਸਹਾਰਾ ਲਿਆ ਜਾਂਦਾ ਹੈਗਾ ਵਾ, ਪਰ ਜਦੋਂ ਕਿਸੇ ਨੂੰ ਸੰਖੇਪ ਰੂਪ ਦੇ ਵਿੱਚ ਦੱਸਣਾ ਹੋਵੇ ਤਾਂ ਉਦੋਂ ਗ਼ਜ਼ਲ ਦਾ ਸਹਾਰਾ ਜਿਹੜਾ ਲਿਆ ਜਾਂਦਾ ਹੈ। ਗ਼ਜ਼ਲ ਦਾ ਆਪਣਾ ਇੱਕ ਵਿਸ਼ੇਸ਼ ਆਕਾਰ ਹੁੰਦਾ ਹੈ, ਰਚਨਾ ਵਿਧਾਨ ਹੁੰਦਾ ਹੈ, ਕੁਝ ਨਿਯਮ ਹੁੰਦੇ ਨੇ ਤੇ ਜੋ ਕਿ ਉਸ ਦੇ ਵਿੱਚ ਵਿਲੱਖਣਤਾ ਭਰਦੇ ਨੇ, ਜਿਹੜੀ ਉਸਨੂੰ ਕਵਿਤਾ, ਗੀਤ, ਰੁਬਾਈ ਜਾਂ ਫਿਰ ਤੁਸੀਂ ਨਜ਼ਮ ਤੋਂ ਅਲੱਗ ਕਰਦੇ ਨੇ। ਤੇ ਇਸ ਦੇ ਵਿੱਚ ਕਹਿੰਦੇ ਇਸ ਦੀ ਘਾੜਤ, ਵਿਧਾਨ ਜਾਂ ਰਚਨਾ ਜਿਹੜੀ ਹੈਗੀ ਆ ਇਹਨਾਂ ਤੱਤਾਂ ਦੀ ਹੀ ਇੱਕ ਤਰੀਕੇ ਦੇ ਨਾਲ ਸ਼ਮੂਲੀਅਤ ਹੁੰਦੀ ਹੈ। ਸੋ ਇਹਨਾਂ ਦੇ ਬਾਰੇ ਵੀ ਸਾਨੂੰ ਜਾਣਕਾਰੀ ਜਿਹੜੀ ਹੈਗੀ ਆ ਲੈ ਲੈਣੀ ਚਾਹੀਦੀ ਹੈਗੀ ਹੈ। ਸੋ ਇੱਥੇ ਇਹਨਾਂ ਨੇ ਨਾ ਇੱਕ ਛੋਟੇ ਜਿਹੇ ਥੋੜ੍ਹੇ ਜਿਹੇ ਇੱਕ ਸ਼ਬਦਾਂ ਦੇ ਵਿੱਚ ਇਸ ਦੇ ਬਾਰੇ, ਗ਼ਜ਼ਲ ਦੇ ਬਾਰੇ ਥੋੜ੍ਹਾ ਬਹੁਤਾ ਦੱਸਿਆ ਹੈ, ਜਿਸ ਨੂੰ ਤੁਸੀਂ ਪੜ੍ਹ ਸਕਦੇ ਹੋ।
ਨੈਕਸਟ ਅਸੀਂ ਕਰਦੇ ਹੈਗੇ ਹਾਂ ਗ਼ਜ਼ਲ ਦੀਆਂ ਕਿਸਮਾਂ ਕੀ ਕੀ ਹੁੰਦੀਆਂ ਨੇ। ਪੰਜਾਬੀ ਦੇ ਵਿੱਚ ਕਹਿੰਦੇ ਦੋ ਪ੍ਰਕਾਰ ਦੀ ਇੱਕ ਗ਼ਜ਼ਲ ਹੁੰਦੀ ਹੈ, ਇੱਕ ਹੁੰਦੀ ਹੈ ਮੁਸਲਸਲ ਗ਼ਜ਼ਲ ਤੇ ਦੂਸਰੀ ਹੁੰਦੀ ਹੈ ਗੈਰ ਮੁਸਲਸਲ ਗ਼ਜ਼ਲ। ਸਭ ਤੋਂ ਪਹਿਲਾਂ ਆਉਂਦੀ ਕਿ ਸਾਡੇ ਕੋਲ ਮੁਸਲਸਲ ਗ਼ਜ਼ਲ ਕੀ ਹੁੰਦੀ ਹੈ। ਗ਼ਜ਼ਲ ਦਾ ਇਸ ਦੇ ਵਿੱਚ ਇੱਕ ਸ਼ੇਅਰ ਆਪਣੇ ਆਪ ਵਿੱਚ ਮੁਕੰਮਲ ਹੋਣ ਕਰਕੇ ਪੂਰੀ ਨਜ਼ਮ ਦਾ ਪ੍ਰਭਾਵ ਦੇ ਸਕਦਾ ਹੈ। ਸੋ ਇਹਦੇ ਵਿੱਚ ਕੀ ਹੈਗਾ ਵਾ ਕਿ ਇੱਥੇ ਗ਼ਜ਼ਲ ਦਾ ਇੱਕ ਸ਼ੇਅਰ ਆਪਣੇ ਆਪ ਦੇ ਵਿੱਚ ਮੁਕੰਮਲ ਹੁੰਦਾ ਹੈ ਤੇ ਉਹੀ ਹੀ ਸਾਰੀ ਜਿਹੜੀ ਇੱਕ ਪੂਰੀ ਨਜ਼ਮ ਹੈ ਉਸਦਾ ਇਹ ਪ੍ਰਭਾਵ ਦੇ ਸਕਦਾ ਹੈ। ਕਈ ਵਾਰ ਕਿਸੇ ਗ਼ਜ਼ਲ ਦੇ ਸਾਰੇ ਦੇ ਸਾਰੇ ਜਿਹੜੇ ਸ਼ੇਅਰ ਹੁੰਦੇ ਨੇ, ਉਹ ਇੱਕੋ ਵਿਸ਼ੇ ਦੇ ਨਾਲ ਜੁੜੇ ਹੁੰਦੇ ਨੇ, ਇਹਨੂੰ ਅਸੀਂ ਮੁਸਲਸਲ ਗ਼ਜ਼ਲ ਕਿਹਾ ਜਾਂਦਾ ਹੈ। ਹੁਣ ਦੇਖੋ, ਕਈ ਵਾਰੀ ਕੀ ਹੁੰਦਾ ਹੈ, ਜਦੋਂ ਅਸੀਂ ਪੜ੍ਹਦੇ ਹਾਂ ਨਾ, ਤਾਂ ਉਸ ਦੇ ਵਿੱਚ ਇਹ ਲਿਖਿਆ ਹੁੰਦਾ ਵਾ ਕਿ ਗ਼ਜ਼ਲ ਦੇ ਜਿਹੜੇ ਸ਼ੇਅਰ ਹੁੰਦੇ ਨੇ, ਹਰ ਇੱਕ ਸ਼ੇਅਰ ਦੂਸਰੇ ਸ਼ੇਅਰ ਦੇ ਨਾਲੋਂ ਅਲੱਗ ਹੋਣਾ ਚਾਹੀਦਾ ਹੈ, ਠੀਕ ਹੈ। ਤੇ ਕਈ ਵਾਰੀ ਕੀ ਹੁੰਦਾ ਵਾ ਕਿ ਪੂਰੇ ਦੇ ਪੂਰੇ ਜਿਹੜੇ ਗ਼ਜ਼ਲ ਹੁੰਦੇ, ਉਸਦੇ ਜਿੰਨੇ ਵੀ ਸ਼ੇਅਰ ਹੁੰਦੇ ਨੇ, ਸਾਰੇ ਵਿਸ਼ੇ ਇੱਕੋ ਨੂੰ ਹੀ ਲੈ ਕੇ ਤੁਰੇ ਜਾਂਦੇ ਨੇ। ਅਜਿਹੀ ਗ਼ਜ਼ਲ ਜਿਹੜੀ ਹੁੰਦੀ ਆ, ਉਹ ਮੁਸਲਸਲ ਗ਼ਜ਼ਲ ਹੁੰਦੀ ਹੈ ਤੇ ਅਜਿਹੀ ਗ਼ਜ਼ਲ ਇੱਕ ਦੂਜੇ ਨਾਲ ਬੰਨੇ ਹੋਣ ਕਾਰਨ ਵੀ ਹਰ ਸ਼ੇਅਰ ਆਪਣੇ ਆਪ ਵਿੱਚ ਸੁਤੰਤਰ ਹੁੰਦਾ ਹੈ। ਹੁਣ ਦੇਖੋ, ਵਿਸ਼ਾ ਇੱਕ ਹੈਗਾ ਵਾ, ਤੋਂ ਮੀਨਸ ਕੀ ਹੈਗਾ ਵਾ, ਸਾਰੀ ਗ਼ਜ਼ਲ ਆਪਣੇ ਆਪ ਦੇ ਵਿੱਚ ਇੱਕ ਬੰਨੀ ਹੋਈ ਹੈ, ਬਟ ਤਾਂ ਵੀ ਕਹਿੰਦੇ ਹਰ ਇੱਕ ਜਿਹੜਾ ਸ਼ੇਅਰ ਹੁੰਦਾ ਆਪਣੇ ਆਪ ਦੇ ਵਿੱਚ ਇੱਕ ਸੈਪਰੇਟ ਹੁੰਦਾ ਹੈਗਾ ਵਾ। ਸਾਰੇ ਸ਼ੇਅਰ ਦੇ ਵਿੱਚ ਵਿਚਾਰ ਪੱਖੋਂ ਏਕਤਾ ਕਾਇਮ ਰਹਿੰਦੀ ਹੈ। ਵਿਸ਼ਾ ਇੱਕ ਹੋਣ ਕਰਕੇ ਕੜੀ ਦਾ ਇੱਕ ਰੂਪ ਲੈ ਜਾਂਦੀ ਹੈ ਤੇ ਗ਼ਜ਼ਲ ਵਿੱਚ ਇੱਕ ਜਾਂ ਦੋ ਸ਼ੇਅਰਾਂ ਨੂੰ ਵੱਖ ਕਰਨ ਤੇ ਸਾਰੀ ਦੀ ਸਾਰੀ ਜਿਹੜੀ ਗ਼ਜ਼ਲ ਹੈਗੀ ਆ, ਉਹ ਅਰਥਹੀਣ ਹੋ ਜਾਂਦੀ ਹੈ, ਕਿਉਂਕਿ ਇੱਕ ਲੜੀ ਟੁੱਟ ਜਾਂਦੀ ਹੈਗੀ ਹੈ। ਸੋ ਮੁਸਲਸਲ ਗ਼ਜ਼ਲ ਇੱਕੋ ਵਿਸ਼ੇ ਨਾਲ ਜੁੜੀ ਹੁੰਦੀ ਹੈ, ਇੱਕ ਕੜੀ ਦਾ ਰੂਪ ਹੁੰਦਾ ਹੈ। ਸਾਰੀ ਗ਼ਜ਼ਲ ਜਿਹੜੀ ਹੈਗੀ ਹੈ, ਉਹ ਇੱਕੋ ਹੀ ਰੂਪ ਦੇ ਵਿੱਚ ਚੱਲਦੀ ਹੈਗੀ ਹੈ ਵਿਸ਼ੇ ਦੇ ਪੱਖੋਂ ਤੇ ਸੁਤੰਤਰ ਇੱਕ ਜਿਹੜੇ ਇਸਦੇ ਸ਼ੇਅਰ ਹੁੰਦੇ ਆ, ਉਹ ਆਪਣੇ ਆਪ ਤਾਂ ਵੀ ਹੁੰਦੇ ਨੇ। ਅੱਗੇ ਆਂਦੇ ਗਏ ਗੈਰ ਮੁਸਲਸਲ ਗ਼ਜ਼ਲ, ਉਹ ਹੀ ਆ ਗਈ ਜੀ, ਇਸ ਦੇ ਜਿਹੜੇ ਸ਼ੇਅਰ ਹੁੰਦੇ ਨੇ, ਉਹ ਇੱਕ ਦੂਜੇ ਦੇ ਨਾਲੋਂ ਅਲੱਗ ਹੁੰਦੇ ਨੇ, ਮਤਲਬ ਹਰ ਸ਼ੇਅਰ ਜਿਹੜਾ ਹੁੰਦਾ ਆਪਣੇ ਆਪ ਦੇ ਵਿੱਚ ਸੁਤੰਤਰ ਹੁੰਦਾ ਹੈ। ਹਰ ਸ਼ੇਅਰ ਜਿਹੜਾ ਹੁੰਦਾ ਵਾ, ਉਹ ਗ਼ਜ਼ਲ ਦੀ ਇੱਕ ਇਕਾਈ ਹੁੰਦਾ ਹੈ ਤੇ ਹਰ ਇੱਕ ਜਿਹੜਾ ਇੱਕ ਸ਼ੇਅਰ ਹੁੰਦਾ ਹੈ, ਉਹ ਕੋਈ ਵੱਖਰਾ ਸੰਦੇਸ਼ ਲੈ ਕੇ ਤੁਰਦਾ ਹੈਗਾ ਵਾ। ਇਸ ਵਿੱਚ ਗ਼ਜ਼ਲ ਤੋਂ ਵੱਖ ਕੀਤੇ ਗਏ ਸ਼ੇਅਰ ਵੀ ਆਪਣੇ ਆਪ ਦੇ ਵਿੱਚ ਸੰਪੂਰਨ ਹੁੰਦੇ ਨੇ। ਜਿਵੇਂ ਪਿੱਛੇ ਲੜੀ ਸੀ, ਬਟ ਜਿਵੇਂ ਚਾਰ ਚਾਰ ਇੱਕ ਲਾਈਨਾਂ ਦਾ ਇੱਕ ਗ਼ਜ਼ਲ ਸ਼ੇਅਰ ਹੋ ਗਿਆ, ਇਹ ਗ਼ਜ਼ਲ ਅਲੱਗ ਵਿਸ਼ਾ ਲੈ ਕੇ ਤੁਰੇਗਾ, ਅਗਲਾ ਜਿਹੜਾ ਵਿਸ਼ਾ ਉਹ ਅਲੱਗ ਲੈ ਕੇ ਤੁਰੇਗਾ, ਪਰ ਤਾਂ ਵੀ ਕੀ ਹੁੰਦੇ ਨੇ, ਆਪਣੇ ਆਪ ਦੇ ਵਿੱਚ ਸੰਪੂਰਨ ਹੁੰਦੇ ਨੇ, ਟੁੱਟੇ ਨਹੀਂ ਹੁੰਦੇਗੇ। ਤੇ ਗ਼ਜ਼ਲ ਦੇ ਵਿੱਚੋਂ ਕੋਈ ਸ਼ੇਅਰ ਕੱਢ ਲੈਣ ਦੇ ਨਾਲ ਇਹਨਾਂ ਦੀ ਏਕਤਾ ਤੇ ਕੋਈ ਪ੍ਰਭਾਵ ਨਹੀਂ ਪੈਂਦਾ ਹੈਗਾ, ਕਿਉਂਕਿ ਹਰ ਇੱਕ ਅਲੱਗ-ਅਲੱਗ ਹੁੰਦਾ ਹੈਗਾ, ਠੀਕ ਹੈ। ਹੁਣ ਗ਼ਜ਼ਲ ਦੇ ਤੱਤ ਜਿਵੇਂ ਅਸੀਂ ਪਿੱਛੇ ਵੀ ਪੜ੍ਹੇ ਸੀ, ਮਿਸਰਾ ਜਿਹੜਾ ਹੁੰਦਾ ਵਾ, ਹਰ ਤੁਕ ਨੂੰ ਮਿਸਰਾ ਕਹਿੰਦੇ ਹੈਗੇ ਨੇ। ਮਤਲਾ ਹੁੰਦਾ ਹੈ ਆਰੰਭ ਜਿਸ ਸ਼ੇਅਰ ਤੋਂ ਹੁੰਦਾ ਹੈ। ਮਕਤਾ ਹੁੰਦਾ ਹੈ ਆਖਰੀ ਸ਼ੇਅਰ ਜਿਹੜਾ ਹੁੰਦਾ ਹੈ, ਜਿਸ ਦੇ ਵਿੱਚ ਗ਼ਜ਼ਲ ਗੋ ਆਪਣਾ ਇੱਕ ਤਖੱਲਸ ਜਿਹੜਾ ਹੁੰਦਾ ਉਹ ਦਿੰਦਾ ਹੈਗਾ ਵਾ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਕਾਫੀਆ ਜਿਹੜਾ ਹੁੰਦਾ ਹੈ, ਜਿਹੜਾ ਕਿ ਸ਼ੇਅਰ ਦੇ ਅੰਤ ਤੇ ਬਾਰ ਬਾਰ ਜਿਹੜਾ ਹਮ ਵਜ਼ਨ ਹੁੰਦਾ ਹੈ, ਇਸ ਨੂੰ ਅਸੀਂ ਪੰਜਾਬੀ ਦੇ ਵਿੱਚ ਤੁਕਾਂਤ ਕਹਿੰਦੇ ਹੈਗੇ ਆ। ਇਸ ਤੋਂ ਇਲਾਵਾ ਰਦੀਫ ਹੁੰਦਾ ਹੈ, ਜੋ ਕਾਫੀਆ ਤੋਂ ਬਾਅਦ ਵਿੱਚ ਆਉਣ, ਰਦੀਫ ਲਈ ਕਾਫੀਆ ਜ਼ਰੂਰੀ ਹੁੰਦਾ ਹੈ, ਪਰ ਕਾਫੀਆ ਲਈ ਰਦੀਫ ਜ਼ਰੂਰੀ ਨਹੀਂ ਹੁੰਦਾ। ਹੁਣ ਦੇਖੋ, ਕਾਫੀਆ ਤੋਂ ਬਾਅਦ ਇਹ ਆਉਂਦਾ ਹੈਗਾ, ਠੀਕ ਹੈ। ਰਦੀਫ ਕਹਿੰਦੇ ਉਹਦੇ ਵਾਸਤੇ ਇੱਕ ਕਾਫੀਆ ਮਿਲਣਾ ਜ਼ਰੂਰ ਹੁੰਦਾ ਹੈ, ਜ਼ਰੂਰੀ ਹੈ, ਬਟ ਅਗਰ ਦੇਖਿਆ ਜਾਵੇ ਕਾਫੀਆ ਵਾਸਤੇ ਇਹ ਜ਼ਰੂਰੀ ਨਹੀਂ ਹੁੰਦਾ। ਇਹਦੇ ਵਾਸਤੇ ਇਹ ਜ਼ਰੂਰੀ ਹੁੰਦਾ, ਬਟ ਉਹਦੇ ਵਾਸਤੇ ਇਹ ਜ਼ਰੂਰੀ ਨਹੀਂ ਹੁੰਦਾ ਗਾ। ਸ਼ੇਅਰ ਤੇ ਜਾਂ ਫਿਰ ਸ਼ੇਅਰ ਅਗਰ ਦੇਖਿਆ ਜਾਵੇ ਤਾਂ ਜੇਕਰ ਉਹਨਾਂ ਦੀ ਗਿਣਤੀ ਅਸੀਂ ਵੇਖੀ ਗਈ ਹੈ, 7 ਤੋਂ ਲੈ ਕੇ 30 ਤੱਕ ਜਿਹੜੇ ਹੁੰਦੇ ਨੇ ਸ਼ੇਅਰ ਇਸ ਦੇ ਚਲੇ ਜਾ ਸਕਦੇ ਹਨ। ਅੱਗੇ ਆ ਜਾਂਦਾ ਗਾ ਵਾ, ਸਭ ਤੋਂ ਪਹਿਲਾਂ ਜਿਹੜਾ ਸ਼ੇਅਰ ਕੀ ਹੁੰਦਾ ਹੈ? ਇਹ ਇੱਕ ਸੰਗ੍ਰਹਿ ਹੁੰਦਾ ਹੈ। ਹਰ ਸ਼ੇਅਰ ਦੋ ਤੁਕਾਂ ਉੱਪਰ ਜ਼ਿਆਦਾਤਰ ਆਧਾਰਿਤ ਹੁੰਦਾ ਹੈ। ਭਾਵ ਕੀ ਹੁੰਦਾ ਹੈ ਕਿ ਦੋ ਤੁਕਾਂ ਦੇ ਸੁਮੇਲ ਤੋਂ ਅਸੀਂ ਸ਼ੇਅਰ ਦੀ ਉਤਪਤੀ ਕਹਿ ਦਿੰਦੇ ਹਾਂ ਤੇ ਹਰ ਤੁਕ ਨੂੰ ਇਸ ਦੇ ਵਿੱਚ ਮਿਸਰਾ ਕਿਹਾ ਜਾਂਦਾ ਹੈ। ਦੋ ਇੱਥੇ ਉਹਨਾਂ ਨੇ ਤੁਕਾਂ ਕਹੀਆਂ ਨੇ, ਹਰ ਇੱਕ ਤੁਕ ਨੂੰ ਮਿਸਰਾ ਕਿਹਾ ਹੈਗਾ ਹੈ। ਦੋ ਦੋ ਤੁਕਾਂ ਦਾ ਉਹਨਾਂ ਨੇ ਸ਼ੇਅਰ ਮੰਨਿਆ ਹੈਗਾ ਵਾ। ਫਾਰਸੀ ਪਿੰਗਲ ਅਰੂਜ਼ ਅਨੁਸਾਰ ਇਹ ਕਹਿੰਦਾ ਕਿ ਕੁਝ ਅਜਿਹੇ ਲਫ਼ਜ਼ਾਂ ਦਾ ਇਕੱਠ ਹੁੰਦਾ ਹੈ ਜੋ ਕਿ ਇੱਕ ਖਾਸ ਵਜ਼ਨ ਤੋਲ ਤੇ ਆਧਾਰਿਤ ਹੁੰਦੇ ਨੇ ਤੇ ਉਹਨੂੰ ਅਸੀਂ ਮਿਸਰਾ ਕਹਿੰਦੇ ਹਾਂ। ਸ਼ੇਅਰ ਦੀ ਪਹਿਲੀ ਤੁਕ ਨੂੰ ਅਸੀਂ ਮਿਸਰਾ ਅਵਲ ਤੇ ਦੂਜੀ ਤੁਕ ਨੂੰ ਮਿਸਰਾ ਸਾਨੀ ਕਹਿੰਦੇ ਹਾਂ। ਦੋ ਤੁਕਾਂ ਪਹਿਲੀਆਂ ਮਿਸਰਾ ਅਵਲ, ਅਵਲ ਦਾ ਮਤਲਬ ਪਹਿਲਾ, ਸਾਨੀ ਦੂਜਾ। ਇੱਕ ਗਜ਼ਲ ਵਿੱਚ ਸ਼ੇਰਾਂ ਦੀ ਗਿਣਤੀ ਕਿੰਨੀ ਹੋਣੀ ਚਾਹੀਦੀ ਹੈ, ਇਸ ਦੇ ਬਾਰੇ ਕੁਝ ਵੀ ਅਸੀਂ ਨਹੀਂ ਕਹਿ ਸਕਦੇ। ਗਿਣਤੀ 3 ਤੋਂ 17 ਤੱਕ ਮੰਨਦੇ ਨੇ, ਕੁਝ 7 ਤੋਂ ਲੈ ਕੇ 30, ਕੁਝ 21, 3 ਤੋਂ 21, ਕੁਝ 15, 5 ਤੋਂ 15। ਮਤਲਬ 3 ਤੋਂ 17, 7 ਤੋਂ 30 ਜਾਂ ਫਿਰ 3 ਤੋਂ 21 ਜਾਂ ਫਿਰ 5 ਤੋਂ 15 ਦੱਸਦੇ ਨੇ। ਕੋਈ ਵੀ ਇੱਕ ਮੇਨ ਚੀਜ਼ ਨਹੀਂ ਕਿ ਮੇਨ ਨਹੀਂ ਹੈਗਾ ਕਿ ਇੰਨਾ ਹੋਣਾ ਹੀ ਚਾਹੀਦਾ ਹੈਗਾ ਵਾ। ਕਹਿੰਦੇ ਕਿ ਇਹ ਹੈਗਾ ਵਾ ਕਿ ਜਿੰਨੇ ਵੀ ਸ਼ੇਅਰ ਹੋਣ, ਉਹਨਾਂ ਦੇ ਵਿੱਚ ਜੋ ਗੱਲ ਤੁਸੀਂ ਕਹਿਣੀ ਚਾਹੁੰਦੇ ਹੋ ਨਾ, ਉਹ ਪੂਰੀ ਦੀ ਪੂਰੀ ਪੇਸ਼ ਹੋ ਸਕੇ। ਆਪਣੇ ਆਪ ਦੇ ਵਿੱਚ ਇੱਕ ਸੰਪੂਰਨ ਹੁੰਦਾ ਹੈ ਤੇ ਸਾਰੇ ਜਿਹੜੇ ਸ਼ੇਅਰ ਹੁੰਦੇ ਨੇ ਇੱਕ ਰਲ ਕੇ ਪ੍ਰਭਾਵ ਪਾਉਂਦੇ ਹੈਗੇ ਨੇ। ਇਸ ਤੋਂ ਇਲਾਵਾ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਨੂੰ ਚਾਨਣ ਗੋਬਿੰਦਪੁਰੀ ਜਿਹੜੇ ਹੈਗੇ ਆ ਨਾ, ਉਹਨਾਂ ਨੇ ਇੱਥੇ ਆਪਣੇ ਇੱਕ ਵਿਸਤਾਰ ਪੂਰਵਕ ਇੱਕ ਆਪਣੇ ਥੋੜੇ ਸ਼ਬਦ ਜਿਹੜੇ ਹੈਗੇ ਸੀ ਕਹੇ ਸੀ, ਇਹਨਾਂ ਨੂੰ ਤੁਸੀਂ ਪੜ੍ਹ ਸਕਦੇ ਹੋ। ਇਹ ਇੱਥੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਹੁਣ ਅੱਗੇ ਦੇਖੋ, ਗਜ਼ਲ ਵਿਚਲੇ ਜਿਹੜੇ ਸ਼ੇਅਰ ਹੁੰਦੇ ਨੇ, ਹੁਣ ਉਹ ਵੀ ਦੋ ਪ੍ਰਕਾਰ ਦੇ ਹੁੰਦੇ ਨੇ। ਇੱਕ ਹੁੰਦਾ ਹੈ ਬੈਂਤ ਉਲ ਗਜ਼ਲ, ਦੂਜਾ ਹੁੰਦਾ ਵਾ ਬੈਂਤ ਪੁਰਕੁਨ। ਪਹਿਲਾ ਦੇਖੋ ਇਹਦੇ ਵਿੱਚ ਕੀ ਕਿਹਾ ਹੈਗਾ ਵਾ, ਬੈਂਤ ਉਲ ਗਜ਼ਲ। ਗਜ਼ਲਕਾਰੀ ਦੇ ਵਿੱਚ ਬੈਂਤ ਉਲ ਗਜ਼ਲ ਦਾ ਅਰਥ ਕੀ ਹੁੰਦਾ ਹੈ? ਸੋਹਣੇ ਸ਼ੇਅਰ ਤੋਂ ਲਿਆ ਜਾਂਦਾ ਹੈ। ਕਿਸੇ ਵੀ ਗਜ਼ਲ ਗੋ ਦੀ ਗਜ਼ਲ ਦੇ ਵਿੱਚ ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਸ਼ੇਅਰ ਵਧੀਆ ਹੋਵੇ ਜਾਂ ਹਰ ਸ਼ੇਅਰ ਇੱਕ ਮਾੜਾ ਹੋਵੇ, ਪਰ ਜਿਹੜਾ ਇੱਕ ਬਹੁਤ ਸੋਹਣਾ ਜਿਹੜਾ ਸ਼ੇਅਰ ਹੁੰਦਾ ਹੈ ਨਾ, ਉਸ ਦੇ ਵਾਸਤੇ ਇਹ ਵਾਲਾ ਜਿਹੜਾ ਵਰਡ ਹੁੰਦਾ ਹੈ ਨਾ ਬੈਂਤ ਉਲ ਗਜ਼ਲ, ਜੇ ਜਿਹਨੂੰ ਸ਼ਾਹ ਬੈਂਤ ਹੁੰਦਾ ਹੈ ਉਹ ਕਹਿ ਦਿੱਤਾ ਜਾਏ। ਮਤਲਬ ਤੁਸੀਂ ਕਿੰਨੇ ਸ਼ੇਅਰ ਲਿਖੇ ਨੇ, ਜਿਸ ਦੇ ਵਿੱਚ ਸਭ ਤੋਂ ਪਿਆਰਾ ਜਿਹੜਾ ਵਰਡ, ਜਿਹੜਾ ਸ਼ੇਅਰ ਯੂਜ਼ ਆ ਜਾਂਦਾ ਹੈਗਾ ਵਾ, ਜਿਹਨੂੰ ਤੁਸੀਂ ਕਾਫੀ ਪਸੰਦ ਕਰਦੇ ਹੋ, ਉਸ ਦੇ ਵਾਸਤੇ ਇਹ ਵਾਲਾ ਯੂਜ਼ ਕੀਤਾ ਜਾਂਦਾ ਹੈਗਾ ਵਾ। ਨੈਕਸਟ ਆ ਜਾਂਦਾ ਹੈਗਾ ਵਾ ਬੈਂਤ ਪੁਰਕੁਨ। ਬੈਂਤ ਪੁਰਕੁਨ ਕੀ ਹੈਗਾ ਵਾ ਕਿ ਗਜ਼ਲਕਾਰੀ ਦੇ ਵਿੱਚ ਇਹ ਹੁੰਦਾ ਵਾ ਮਾੜੇ ਸ਼ੇਅਰ ਤੋਂ ਲਿਆ ਜਾਂਦਾ ਹੈਗਾ ਵਾ। ਸਾਰੇ ਸ਼ੇਅਰਾਂ ਦੇ ਵਿੱਚੋਂ ਜਿਹੜਾ ਵਿਅਰਥ, ਵਿਅੰਗ ਮਤਲਬ ਬੇਅਰਥ ਹੋਵੇ, ਬੇਰੰਗ ਹੋਵੇ, ਮਾੜਾ, ਜਿਹਨੂੰ ਮਜ਼ਾ ਨਹੀਂ ਆਉਂਦਾ ਸੁਣ ਕੇ। ਸੋ ਇਸ ਦੇ ਵਾਸਤੇ ਇਹ ਜਿਹੜਾ ਹੈਗਾ ਵਾ, ਜਿਹਨੂੰ ਜਾਂ ਫਿਰ ਭਰਤੀ ਦਾ ਸ਼ੇਅਰ ਜਿਹੜਾ ਹੈਗਾ ਵਾ ਉਹ ਕਹਿ ਦਿੱਤਾ ਜਾਂਦਾ ਹੈਗਾ ਵਾ। ਗ਼ਜ਼ਲ ਦੇ ਸ਼ੇਅਰ ਜਿਹੜੇ ਹੁੰਦੇ ਨੇ, ਇੱਕ ਦੂਜੇ ਤੋਂ ਨਿਰਪੇਖ ਹੁੰਦੇ ਨੇ, ਆਪਣੇ ਆਪ ਦੇ ਵਿੱਚ ਸੰਪੂਰਨ ਤੇ ਵੱਖਰੀ ਇਕਾਈ ਦੇ ਧਾਰਨੀ ਹੁੰਦੇ ਨੇ। ਇੱਕ ਸ਼ੇਅਰ ਦਾ ਦੂਜੇ ਸ਼ੇਅਰ ਦੇ ਨਾਲ ਸੰਬੰਧ ਜਿਹੜਾ ਹੁੰਦਾ ਤਕਨੀਕੀ ਹੁੰਦਾ, ਨਾ ਕਿ ਵਿਸ਼ਾਗਤ। ਅਗਰ ਤੁਹਾਨੂੰ ਆ ਵੀ ਜਾਂਦਾ ਹੈ ਇਸ ਤਰੀਕੇ ਦਾ ਕੁਐਸਚਨ ਕਿ ਇੱਕ ਸ਼ੇਅਰ ਦਾ ਨਾਲ ਦੂਜੇ ਸ਼ੇਅਰ ਦਾ ਸੰਬੰਧ ਕਿਸ ਤਰੀਕੇ ਦੇ ਨਾਲ ਹੋਏਗਾ, ਤਾਂ ਉਹ ਆ ਜਾਂਦਾ ਹੈਗਾ ਵਾ ਤਕਨੀਕੀ। ਉਦਾਹਰਨ ਦੇ ਤੌਰ ਤੇ ਕਹਿੰਦੇ ਜੇ ਕਿਸੇ ਇੱਕ ਸ਼ੇਅਰ ਵਿੱਚ ਮਹਿਬੂਬ ਪਿਆਰ ਹੋਵੇ ਤਾਂ ਦੂਸਰਾ ਜਿਹੜਾ ਇਹ ਨਹੀਂ ਹੋਇਆ ਕਿ ਉਹ ਵੀ ਉਸੇ ਤਰੀਕੇ ਦਾ ਹੋਵੇ, ਦੂਜਾ ਧਾਰਮਿਕ ਰੰਗਤ ਵਾਲਾ। ਤਾਂ ਹੀ ਉਹ ਤਾਂ ਕਹਿੰਦੇ ਨੇ ਕਿ ਇੱਕ ਸ਼ੇਅਰ ਅਲੱਗ ਵਿਸ਼ੇ ਦਾ ਤੇ ਦੂਜਾ ਸ਼ੇਅਰ ਅਲੱਗ ਵਿਸ਼ੇ ਦਾ ਹੋ ਜਾਂਦਾ। ਨੈਕਸਟ ਆਇਆ ਮਤਲਾ ਤੇ ਮਕਤਾ, ਜੋ ਕਿ ਅਸੀਂ ਪਿੱਛੇ ਵੀ ਪੜ੍ਹ ਆਏ ਹਾਂ। ਪਹਿਲੇ ਸ਼ੇਅਰ ਨੂੰ ਮਤਲਾ ਕਹਿੰਦੇ ਨੇ, ਆਖਰੀ ਨੂੰ ਮਕਤਾ ਕਹਿੰਦੇ ਨੇ। ਤੇ ਮਕਤੇ ਦੇ ਵਿੱਚ ਜਿਹੜਾ ਗ਼ਜ਼ਲ ਗੋ ਹੁੰਦਾ ਆਪਣਾ ਇੱਕ ਉਪਨਾਮ ਦਿੰਦਾ ਹੈਗਾ ਵਾ, ਠੀਕ ਹੈ। ਤੇ ਜੇ ਕੋਈ ਤਖੱਲਸ ਨਾ ਹੋਵੇ ਤਾਂ ਉਸਨੂੰ ਅਸੀਂ ਆਖਰੀ ਸ਼ੇਅਰ ਹੀ ਕਹਾਂਗੇ, ਉਸਨੂੰ ਇਹ ਨਹੀਂ ਕਿਹਾ ਜਾਂਦਾ ਹੈਗਾ। ਗ਼ਜ਼ਲ ਵਿੱਚ ਪਹਿਲੇ ਸ਼ੇਅਰ ਨੂੰ ਮਤਲਾ ਕਿਹਾ ਜਾਂਦਾ ਹੈ, ਜਿਸ ਦਾ ਸ਼ਾਬਦਿਕ ਅਰਥ ਕੀ ਹੁੰਦਾ ਹੈ? ਦੇਖੋ, ਇਸ ਦਾ ਮਤਲਬ ਹੁੰਦਾ ਹੈ ਸੂਰਜ ਦੇ ਨਿਕਲਣ ਦੀ ਜਗ੍ਹਾ ਹੈ, ਪਰ ਭਾਵੇਂ ਉਹ ਸਥਾਨ ਜਿਹਨੂੰ ਕਹਿ ਸਕਦੇ ਹਾਂ ਕਿ ਜਿੱਥੋਂ ਗ਼ਜ਼ਲ ਰੂਪੀ ਸੂਰਜ ਚੜ੍ਹਨਾ ਸ਼ੁਰੂ ਹੁੰਦਾ ਹੈ, ਮਤਲਬ ਸਟਾਰਟਿੰਗ ਪੁਆਇੰਟ ਜਿਹਨੂੰ ਕਹਿ ਦਿੰਦੇ ਹਾਂ। ਮਤਲੇ ਦੇ ਦੋਵੇਂ ਮਿਸਰੇ ਜਿਹੜੇ ਹੁੰਦੇ ਨੇ, ਮਿਸਰੇ ਅਸੀਂ ਵੇਖਿਆ ਨਾ ਕੀ ਚੀਜ਼ ਹੁੰਦੀ ਹੈ, ਉਹ ਹਮ ਕਾਫੀਆ ਤੇ ਹਮ ਰਦੀਫ ਹੁੰਦੇ ਹਨ। ਗ਼ਜ਼ਲ ਦੇ ਬਾਕੀ ਸ਼ੇਰਾਂ ਦੇ ਵਿੱਚ ਸ਼ੇਅਰ ਦੇ ਦੂਜੇ ਮਿਸਰੇ ਦਾ ਕਾਫੀਆ ਤੁਕਾਂਤ ਮਤਲੇ ਦੇ ਕਾਫੀਏ ਦੇ ਨਾਲ ਜਿਹੜਾ ਹੈਗਾ ਵਾ ਰਲਦਾ ਹੈਗਾ ਹੈ। ਸਮਝ ਲੱਗੀ ਆ? ਯਾਨੀ ਕਿ ਗ਼ਜ਼ਲ ਦੇ ਜਿੰਨੇ ਵੀ ਸ਼ੇਅਰ ਹੁੰਦੇ ਨੇ, ਉਹ ਸਾਰਿਆਂ ਦੇ ਜਿੰਨੇ ਵੀ ਅਗਰ ਤੁਸੀਂ ਕਹਿ ਸਕਦੇ ਹੈਗੇ ਨੇ ਤੁਕਾਂਤ, ਉਹ ਪਹਿਲਾ ਜਿਹੜਾ ਆਇਆ ਹੈਗਾ ਨਾ, ਸਟਾਰਟਿੰਗ ਜਿੱਥੋਂ ਸ਼ੁਰੂ ਹੋਈ ਹੈ, ਕਿਉਂਕਿ ਸਟਾਰਟਿੰਗ ਹੀ ਅੱਗੇ ਬੇਸ ਬਣਦਾ ਹੈ ਸਾਰਿਆਂ ਦਾ, ਉਹਦੇ ਨਾਲ ਇਸ ਦਾ ਮਿਲਣਾ ਹੋਣਾ ਚਾਹੀਦਾ ਹੈਗਾ ਵਾ। ਦੂਜੇ ਮਤਲੇ ਨੂੰ ਅਸੀਂ ਮਤਲਾ ਏ ਸਾਨੀ ਕਹਿੰਦੇ ਹਾਂ। ਕੁਝ ਗ਼ਜ਼ਲਾਂ ਅਜਿਹੀਆਂ ਵੀ ਲਿਖੀਆਂ ਨੇ ਜਿਸਦੇ ਸਾਰੇ ਸ਼ੇਅਰ ਮਤਲਾ ਹੀ ਹੁੰਦੇ ਹਨ, ਮਤਲਬ ਪਹਿਲੇ ਪਹਿਲੇ ਹੀ ਹੁੰਦੇ ਨੇ, ਤੇ ਅਜਿਹੀ ਗ਼ਜ਼ਲ ਨੂੰ ਅਸੀਂ ਜਵਾਉਲ ਮਤਾਲਿਆ ਗ਼ਜ਼ਲ ਕਹਿੰਦੇ ਹਾਂ। ਫਿਰ ਦੇਖੋ, ਮਤਲਾ ਤੇ ਮਕਤਾ ਹੁੰਦਾ ਹੈ। ਇਸ ਦੇ ਵਿੱਚ ਗ਼ਜ਼ਲ ਦੇ ਪਹਿਲੇ ਸ਼ੇਅਰ ਨੂੰ ਅਸੀਂ ਮਤਲਾ ਕਹਿੰਦੇ ਨੇ, ਆਖਰੀ ਨੂੰ ਮਕਤਾ ਕਹਿੰਦੇ ਨੇ। ਮਕਤੇ ਦੇ ਵਿੱਚ ਕੀ ਹੁੰਦਾ ਵਾ? ਉਪਨਾਮ ਤਖੱਲਸ ਹੋਣਾ ਚਾਹੀਦਾ, ਜੇਕਰ ਨਹੀਂ ਹੈਗਾ ਤਾਂ ਸਿੰਪਲ ਅਸੀਂ ਇਸ ਨੂੰ ਆਖਰੀ ਸ਼ੇਅਰ ਕਹਾਂਗੇ। ਗ਼ਜ਼ਲ ਦੇ ਵਿੱਚ ਜਿਹੜਾ ਮਤਲਾ ਹੁੰਦਾ, ਮਤਲਬ ਉਸਦਾ ਹੁੰਦਾ ਹੈ ਕਿ ਸਟਾਰਟਿੰਗ ਪੁਆਇੰਟ, ਜਿਵੇਂ ਸੂਰਜ ਦੇ ਨਿਕਲਣ ਦੀ ਜਗ੍ਹਾ ਹੁੰਦੀ ਹੈ, ਇੱਥੋਂ ਹੀ ਗ਼ਜ਼ਲ ਜਿਹੜੀ ਸ਼ੁਰੂ ਹੁੰਦੀ ਹੈ ਤੇ ਇਹ ਇੱਕ ਬਾਕੀ ਗ਼ਜ਼ਲਾਂ ਵਾਸਤੇ ਬੇਸ ਹੁੰਦਾ ਹੈ। ਇਹਦਾ ਅਗਰ ਕਾਫੀਆ ਰਦੀਫ ਜਿਸ ਤਰੀਕੇ ਦੇ ਨਾਲ ਮਿਲਿਆ ਹੈ, ਬਾਕੀ ਜਿਹੜੇ ਸ਼ੇਅਰ ਆਣਗੇ ਉਹ ਵੀ ਉਸੇ ਤਰੀਕੇ ਦੇ ਨਾਲ ਆਣਗੇ। ਇਸੇ ਤਰੀਕੇ ਦੇ ਨਾਲ ਦੂਜੇ ਮਤਲੇ ਨੂੰ ਅਸੀਂ ਕੀ ਕਹਿੰਦੇ ਆ? ਮਤਲਾ ਸਾਨੀ। ਕਈ ਇਸ ਤਰ੍ਹਾਂ ਦੇ ਸਾਨੂੰ ਗ਼ਜ਼ਲਾਂ ਮਿਲਦੀਆਂ ਨੇ ਜਿਸ ਦੇ ਵਿੱਚ ਮਤਲੇ ਹੀ ਮਤਲੇ ਆਉਂਦੇ ਨੇ, ਕੋਈ ਸ਼ੇਅਰ ਨਹੀਂ ਹੁੰਦਾ, ਮਤਲਬ ਉਹਨੂੰ ਅਸੀਂ ਕੀ ਕਹਿੰਦੇ ਆ? ਜਵਾਉਲ ਮਤਾਲਿਆ ਗ਼ਜ਼ਲ। ਗ਼ਜ਼ਲ ਦੇ ਵਿੱਚ ਮਤਲਾ ਜਿਹੜਾ ਹੁੰਦਾ ਹੈ, ਉਹ ਅੱਗੇ ਦੇਖੋ, ਗ਼ਜ਼ਲ ਦਾ ਪਹਿਲਾ ਸ਼ੇਰ ਮਤਲਾ ਹੈਗਾ। ਇਸ ਦੇ ਵਿੱਚ ਕੁਝ ਹੋਰ ਉਹਨਾਂ ਨੇ ਐਡ ਕੀਤਾ ਹੋਣਾ ਜਿਹੜਾ ਪਹਿਲੇ ਦੇ ਵਿੱਚ ਨਹੀਂ ਕੀਤਾ ਹੈਗਾ, ਜਿਸ ਤੇ ਦੋਵੇਂ ਮਿਸਰਿਆਂ ਦਾ ਤੁਕਾਂਤ ਮਿਲਦਾ। ਮਿਸਰੇ ਹੁਣ ਕਹਿ ਸਕਦੇ ਤੁਸੀਂ ਦੋ ਲਾਈਨਾਂ ਨੂੰ ਕਿਹਾ ਜਾਂਦਾ, ਦੋ ਲਾਈਨਾਂ ਦਾ ਇੱਕ ਸ਼ੇਰ ਬਣਦਾ ਹੈਗਾ, ਉਹ ਮਤਲਾ ਹੁੰਦਾ ਹੈਗਾ। ਮਤਲਾ ਸ਼ਬਦ ਦੀ ਉਤਪਤੀ ਤਲੂ ਜਿਹੜਾ ਸ਼ਬਦ ਹੈਗਾ ਸੀ ਉੱਥੋਂ ਹੋਈ ਸੀ। ਤਲੂ ਦੇ ਕੋਸ਼ਗਤ ਅਰਥ ਹੁੰਦੇ ਨੇ ਉਦੇ ਹੋਣਾ, ਯਾਨੀ ਕਿ ਉਗਮਨਾ, ਸੂਰਜ ਦਾ ਚੜ੍ਹਨਾ, ਤੇ ਦੋਨੋਂ ਮਿਸਰੇ ਦਾ ਇੱਕ ਤੋਲ ਬਰਾਬਰ ਹੋਣਾ ਚਾਹੀਦਾ ਹੈ, ਕਾਫੀਆ ਮਿਲਦਾ ਜੁਲਦਾ, ਰਦੀਫ ਇੱਕ ਹੀ ਹੁੰਦਾ ਹੈ। ਤੇ ਕਈ ਗ਼ਜ਼ਲਾਂ ਵਿੱਚੋਂ ਇੱਕ ਤੋਂ ਜ਼ਿਆਦਾ ਮਤਲੇ ਹੁੰਦੇ ਨੇ, ਭਾਵ ਆਰੰਭਿਕ ਮਤਲੇ ਤੋਂ ਪਿੱਛੋਂ ਆਉਣ ਵਾਲੇ ਇੱਕ ਜਾਂ ਜਿਹੜੇ ਦੋ ਸ਼ੇਰ ਹੁੰਦੇ ਨੇ ਉਹ ਵੀ ਕੀ ਹੁੰਦਾ ਹੈ, ਉਹਨਾਂ ਦਾ ਵੀ ਤੁਕਾਂਤ ਮਿਲਿਆ ਗਿਆ ਹੁੰਦਾ ਹੈ। ਇੱਕ ਮਤਲੇ ਪਿੱਛੋਂ ਦੂਜਾ ਮਤਲਾ ਆ ਜਾਵੇ ਤਾਂ ਉਸਨੂੰ ਮਤਲਾ ਸਾਨੀ ਜਾਂ ਹੁਸਨੇ ਮਤਲਾ ਆਖ ਦਿੱਤਾ ਜਾਂਦਾ ਹੈਗਾ ਵਾ। ਤੇ ਇੱਕ ਗ਼ਜ਼ਲ ਵਿੱਚ ਮਤਲਿਆਂ ਦੀ ਗਿਣਤੀ ਇੱਕ ਤੋਂ ਵਧੇਕ ਜਿਹੜੀ ਹੋ ਸਕਦੀ ਹੈ। ਮਤਲਬ ਕਹਿ ਸਕਦੇ ਹੋ ਕਿ ਜਿਸ ਦੇ ਵਿੱਚ ਪਹਿਲਾ ਮਤਲਾ, ਦੂਜਾ ਮਤਲਾ, ਤੀਜਾ ਇਸ ਤਰੀਕੇ ਨਾਲ ਹੋਵੇ, ਜਿਵੇਂ ਅਸੀਂ ਪਿੱਛੇ ਪੜ੍ਹਿਆ ਸੀ। ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਪਹਿਲਾ ਜਿਹੜਾ ਅਲੱਗ ਹੈਗਾ, ਦੂਜਾ ਅਲੱਗ ਹੈਗਾ ਵਾ, ਇਹ ਚੀਜ਼ ਹੈਗੀ ਆ। ਮਤਲੇ ਹੀ ਮਤਲੇ ਇਸ ਦੇ ਵਿੱਚ ਆਉਣਗੇ, ਹੋਰ ਕੁਝ ਨਹੀਂ ਹੈਗਾ। ਪਰ ਵਿਦਵਾਨਾਂ ਨੇ ਇੱਕ ਗ਼ਜ਼ਲ ਵਿੱਚੋਂ ਵੱਧ ਤੋਂ ਵੱਧ ਕਹਿੰਦੇ ਤਿੰਨ ਮਤਲੇ ਹੋ ਸਕਦੇ ਹੈਗੇ ਨੇ, ਜ਼ਿਆਦਾ ਨਹੀਂ, ਨਹੀਂ ਤਾਂ ਉਹ ਸਹੀ ਨਹੀਂ ਹੋਏਗਾ। ਠੀਕ ਹੈ, ਜਿਵੇਂ ਹੁਣ ਦੇਖੋ ਇਸ ਦੇ ਵਿੱਚ ਆਖਰੀ ਤੇ ਖਬਰ ਬੇਖਬਰ ਭਰ ਗਿਆ ਰਹਿ ਗਿਆ ਰਿਹਾ ਸਫ਼ਰ, ਇਹ ਸੁਹਿੰਦਰ ਬੀਰ ਦੀ ਜਿਹੜੀ ਸਾਨੂੰ ਇੱਕ ਗ਼ਜ਼ਲ ਮਿਲਦੀ ਹੈ, ਉਸਦਾ ਇਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਹੈ। ਹੁਣ ਦੇਖੋ ਗ਼ਜ਼ਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ ਹੈਗੀਆਂ ਨੇ। ਠੀਕ ਹੈ, ਨੈਕਸਟ ਆਉਂਦਾ ਹੈਗਾ ਵਾ ਮਕਤਾ। ਮਕਤਾ ਜਿਹਨੂੰ ਅਸੀਂ ਆਖਰੀ ਕਹਿੰਦੇ ਹੈਗੇ ਆ, ਯਾਨੀ ਕਿ ਸਥਾਪਤੀ ਸਥਾਨ ਜਿਹਨੂੰ ਅਸੀਂ ਕਹਿ ਦਿੰਦੇ ਆ। ਤਕੱਲਸ ਹੋਣਾ ਜ਼ਰੂਰੀ ਹੈ, ਨਹੀਂ ਹੈਗਾ ਤਾਂ ਉਸਨੂੰ ਅਸੀਂ ਸਿੰਪਲ ਆਖਰੀ ਸ਼ੇਰ ਕਹਿ ਦਿੱਤਾ ਜਾਏਗਾ। ਤਕੱਲਸ ਤੋਂ ਬਿਨਾਂ ਮਕਤਾ ਕਹਿੰਦੇ ਹਾਂ ਜੋ ਸਹੀ ਨਹੀਂ ਹੈਗਾ। ਕੁਝ ਵਿਦਵਾਨ ਨਾ ਇਸ ਨੂੰ ਮਕਤਾ ਕਹਿ ਦਿੱਤਾ ਜਾਂਦਾ, ਬਟ ਇਹ ਮਕਤਾ ਨਹੀਂ ਉਸਨੂੰ ਕਵਾਂਗੇ ਜਿੰਨੀ ਦੇਰ ਤੱਕ ਜਿਸ ਦੇ ਵਿੱਚ ਤਕੱਲਸ ਨਹੀਂ ਹੋਏਗਾ। ਤੇ ਮਤਲਾ ਵਾ ਮਕਤਾ ਕਹਿਣਾ ਵੀ ਗ਼ਜ਼ਲ ਵਾਸਤੇ ਜ਼ਰੂਰੀ ਨਹੀਂ ਹੈਗਾ, ਇਹ ਚੀਜ਼ ਹੈਗੀ ਹੈ। ਅੱਗੇ ਦੇਖੋ ਨੈਕਸਟ ਆ ਜਾਂਦਾ ਹੈਗਾ ਵਾ ਗ਼ਜ਼ਲ ਦੇ ਵਿੱਚ ਕਾਫੀਆ ਕੀ ਹੁੰਦਾ। ਕਾਫੀਆ ਦੇ ਕੋਸ਼ਗਤ ਅਰਥ ਹੁੰਦੇ ਨੇ ਵਾਰ-ਵਾਰ ਤੇ ਪਿੱਛੇ ਆਉਣ ਵਾਲਾ। ਇਹ ਸ਼ਬਦ ਫੱਕੂ ਤੋਂ ਬਣਿਆ ਹੈ। ਫੱਕੂ ਦਾ ਅਰਥ ਹੁੰਦਾ ਹੈ ਵਾਰ-ਵਾਰ, ਯਾਨੀ ਕਿ ਅੱਖਰ ਇੱਕ ਜਿਹੜਾ ਬਾਰ-ਬਾਰ ਸ਼ੇਰ ਦੇ ਲਾਸਟ ਦੇ ਵਿੱਚ ਆ ਕੇ ਗ਼ਜ਼ਲ ਨੂੰ ਇੱਕ ਤਨਕੀਦ ਦੇ ਵਿੱਚ ਬੰਨ੍ਹਦਾ ਹੈਗਾ, ਉਸਨੂੰ ਅਸੀਂ ਕਾਫੀਆ ਕਹਿੰਦੇ ਹੈਗੇ ਹਾਂ। ਯਾਨੀ ਕਿ ਲਾਸਟ ਵਿੱਚ ਜਿਹੜੇ ਖਤਮ ਹੁੰਦੇ ਆ ਨਾ ਵਰਡ ਇੱਕੋ ਜਿਹੇ, ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈਗਾ ਵਾ, ਇਹ ਉਹੀ ਆ ਜਾਂਦਾ ਹੈਗਾ ਵਾ। ਤੇ ਕਹਿੰਦੇ ਕਿ ਗ਼ਜ਼ਲ ਦੇ ਵੀ ਅਸਲ ਤੌਰ ਤੇ ਪਕਿਆਈ ਕਾਫੀਏ ਦੇ ਨਾਲ ਹੀ ਬਣਦੀ ਹੈ। ਗ਼ਜ਼ਲ ਤਾਂ ਹੀ ਅੱਛੀ ਬਣਦੀ ਹੈ ਜੇਕਰ ਉਸ ਦੇ ਵਿੱਚ ਇਹ ਚੀਜ਼ ਹੋਵੇਗੀ। ਪਹਿਲਾ ਸ਼ੇਰ ਤਾਂ ਹਮ ਕਾਫੀਆ ਜਾਂ ਹਮ ਰਦੀਫ ਹੁੰਦਾ ਹੈ, ਬਾਕੀ ਦੇ ਸ਼ੇਰਾਂ ਦਾ ਦੂਸਰਾ ਮਿਸਰਾ ਹਮ ਵਜ਼ਨ ਹੋਏਗਾ। ਜੇ ਕਿਸੇ ਸ਼ੇਰ ਦੇ ਅੰਤ ਤੇ ਜਾਣ ਦਾ ਆਉਂਦਾ ਹੈਗਾ ਵਾ ਤੇ ਹਰ ਸ਼ੇਰ ਦਾ ਦੂਸਰਾ ਮਿਸਰਾ ਇਹਨਾਂ ਦੇ ਉੱਤੇ ਹੀ ਬਣਿਆ ਹੋਏਗਾ। ਮਤਲਬ ਜਿਵੇਂ ਹੁਣ ਦੇਖੋ ਪਿੱਛੇ ਅਸੀਂ ਪੜ੍ਹਿਆ ਸੀ ਖਬਰ ਬੇਖਬਰ, ਇਹ ਚੀਜ਼ ਹੈਗਾ। ਸੋ ਇਹ ਕੀ ਹੁੰਦਾ ਵਾ, ਕਾਫੀਆ ਮਿਲਦਾ ਹੈਗਾ ਵਾ। ਪਹਿਲੇ ਦਾ ਜੇਕਰ ਮਿਲਿਆ ਹੈਗਾ ਏ ਤਾਂ ਦੂਸਰੇ ਜਿਹੜੇ ਹੈਗੇ ਆ ਉਹਨਾਂ ਦਾ ਵੀ ਇਸੇ ਤਰੀਕੇ ਦੇ ਨਾਲ ਮਿਲਣਾ ਜ਼ਰੂਰੀ ਹੋਏਗਾ।
ਇੱਥੇ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਗਈ ਹੈ। ਹੁਣ ਦੇਖੋ, ਇਹ ਗ਼ਜ਼ਲ ਹੈ ਕਿਸੇ, ਜਿਸ ਦੇ ਵਿੱਚ ਉਹਨਾਂ ਨੇ ਸਾਨੂੰ ਇਤਰਾਜ਼, ਰਾਜ਼, ਨਿਸ਼ਾਨੇਬਾਜ਼ ਜਿਹੜਾ ਹੈਗਾ ਵਾ, ਉਹ ਇਤਰਾਜ਼ ਇਹ ਵਾਲਾ, ਉਸ ਤੋਂ ਬਾਅਦ ਨੈਕਸਟ ਹੈਗਾ ਸਾਡੇ ਕੋਲ ਨਿਸ਼ਾਨੇਬਾਜ਼ ਇਹ ਵਾਲਾ, ਇਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਰਾਜ਼ ਹੀ ਪਿੱਛੇ ਤੇ ਇੱਕ ਅੰਦਾਜ਼, ਇਹ ਹੈਗਾ ਵਾ ਕਾਫੀਆ। ਤੇ ਹੈ ਹੈ ਜਿਹੜਾ ਉਹਨਾਂ ਨੇ ਦੱਸਿਆ ਹੈਗਾ ਵਾ ਸਾਰਾ, ਇਹ ਰਦੀਫ ਦੀ ਸ਼ਕਲ ਦੇ ਵਿੱਚ ਮਿਲਦਾ ਹੈਗਾ ਵਾ। ਇਸ ਤੋਂ ਇਲਾਵਾ ਨੈਕਸਟ ਵੀ ਉਸੇ ਤਰੀਕੇ ਦੇ ਨਾਲ ਇਹਦੇ ਵਿੱਚ ਉਹਨਾਂ ਨੇ ਸਾਨੂੰ ਆਦਮੀ, ਆਰਤੀ, ਇਸ ਤੋਂ ਇਲਾਵਾ ਆਰਸੀ, ਇਹ ਸਾਰੇ ਕਾਫੀਆ ਨੇ। ਤੇ ਜੇਕਰ ਇਸ ਦੇ ਵਾਸਤੇ ਸਾਡੇ ਕੋਲ ਵਾਸਤੇ ਜਿਵੇਂ ਆ ਜਾਂਦਾ ਹੈਗਾ ਵਾ, ਇਹ ਸਾਡੇ ਕੋਲ ਰਦੀਫ ਮੰਨਿਆ ਗਿਆ ਹੈ। ਹੁਣ ਗ਼ਜ਼ਲ ਦੇ ਵਿੱਚ ਰਦੀਫ ਕੀ ਹੁੰਦਾ? ਗ਼ਜ਼ਲ ਦੇ ਵਿੱਚ ਰਦੀਫ ਜਿਹੜਾ ਹੁੰਦਾ, ਜਿਹੜਾ ਉਸਦਾ ਪਿਛਲੱਗ ਹੁੰਦਾ ਹੈਗਾ ਵਾ, ਜਿਵੇਂ ਨਾ ਪਿਛਲੱਗ ਭਾਵ ਪਿੱਛੇ ਲੱਗਣ ਵਾਲਾ, ਯਾਨੀ ਕਿ ਇਹ ਇੱਕ ਤੈਅ ਹੁੰਦਾ, ਇਸ ਦੇ ਵਿੱਚ ਮਤਲਾ ਤੈਅ ਹੁੰਦਾ ਹੈਗਾ ਵਾ। ਹਰ ਸ਼ੇਅਰ ਦੇ ਜਾਂ ਗ਼ਜ਼ਲ ਦੇ ਅੰਤ ਦੇ ਉੱਤੇ ਇਹ ਆਉਣਾ ਚਾਹੀਦਾ ਹੈਗਾ ਵਾ, ਜਿਵੇਂ ਅਸੀਂ ਪਿੱਛੇ ਪੜ੍ਹਿਆ ਹੈਗਾ ਵਾ। ਕਹਿੰਦੇ ਰਦੀਫ ਉਹ ਅੱਖਰ ਜਾਂ ਸ਼ਬਦ ਜਾਂ ਸ਼ਬਦ ਸਮੂਹ ਹੁੰਦਾ ਹੈ ਜੋ ਕਿਸੇ ਗ਼ਜ਼ਲ ਦੇ ਹਰ ਸ਼ੇਅਰ ਵਿੱਚ ਕਾਫੀਏ ਤੋਂ ਬਾਅਦ ਲਗਾਤਾਰ ਨਿਸ਼ਚਿਤ ਰੂਪ ਦੇ ਵਿੱਚ ਦੁਹਰਾਇਆ ਜਾਂਦਾ ਹੈਗਾ ਵਾ। ਕਾਫੀਆ ਹਰ ਸ਼ੇਅਰ ਵਿੱਚ ਬਦਲ ਜਾਂਦਾ ਹੈ, ਬਟ ਰਦੀਫ ਜਿਵੇਂ ਇੱਥੇ ਹੈ ਹੈਗਾ ਸੀ ਨਾ, ਵਾਸਤੇ ਇੱਥੇ ਆ ਗਿਆ, ਇਹ ਹਰ ਇੱਕ ਸ਼ੇਅਰ ਦੇ ਵਿੱਚ ਉਸੇ ਤਰੀਕੇ ਦੇ ਨਾਲ ਰਹੇਗਾ। ਇਹ ਚਾਰ ਚਾਰ ਜਿਹੜੇ ਹੈਗੇ ਆ ਸਾਨੂੰ ਇਹਨਾਂ ਦੀ ਇੱਕ ਉਹਨਾਂ ਨੇ ਬਣਾ ਕੇ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਜਿਵੇਂ ਦੋ ਹੈਗੇ ਨੇ ਇਹਨਾਂ ਦਾ ਤੇ ਇਹ ਜਿਹੜੇ ਦੋ ਹੈਗੇ ਇਹਨਾਂ ਦਾ, ਇਹ ਸਾਡੇ ਕੋਲ ਜਿਹੜੇ ਹੈਗੇ ਨੇ ਮਿਸਰੇ ਆ ਜਾਂਦੇ ਹੈਗੇ ਨੇ। ਹੁਣ ਇਸ ਦੇ ਵਿੱਚ ਵਾਸਤੇ ਜੇਕਰ ਅੱਗੇ ਵੀ ਸ਼ੇਅਰ ਚੱਲੇਗਾ, ਇਸੇ ਤਰੀਕੇ ਦੇ ਨਾਲ ਆਏਗਾ। ਆਦਮੀ, ਆਰਤੀ ਤੇ ਆਰਸੀ, ਇਹ ਸਾਨੂੰ ਕਾਫੀਏ ਦੀ ਸ਼ਕਲ ਦੇ ਵਿੱਚ ਮਿਲੇਗਾ। ਇਸ ਤੋਂ ਇਲਾਵਾ ਨੈਕਸਟ ਆ ਜਾਂਦਾ ਪਿੰਗਲ ਤੇ ਅਰੂਜ਼। ਪਿੰਗਲ ਤੇ ਅਰੂਜ਼ ਵੀ ਤੁਸੀਂ ਪੜ੍ਹਿਆ ਹੈਗਾ ਸੀ ਪਿੱਛੇ ਵੀ ਕਿ ਪਿੰਗਲ ਤੇ ਅਰੂਜ਼ ਕੀ ਹੁੰਦਾ ਹੈ। ਸੋ ਇਸ ਦੇ ਵਿੱਚ ਕਹਿੰਦੇ ਪਿੰਗਲ ਸੰਸਕ੍ਰਿਤ, ਹਿੰਦੀ ਵੀ ਦੀਆਂ ਸਹਿ ਬੋਲੀਆਂ ਦਾ ਛੰਦ ਵਿਧਾਨ ਹੈਗਾ ਸੀ। ਪੰਜਾਬੀ ਦੇ ਛੰਦ ਵਿਧਾਨ ਜਾਂ ਛੰਦ ਪ੍ਰਬੰਧ ਨੂੰ ਵੀ ਪਿੰਗਲ ਜਿਹੜਾ ਕਹਿ ਦਿੱਤਾ ਜਾਂਦਾ ਹੈਗਾ ਵਾ। ਇਵੇਂ ਹੀ ਫਾਰਸੀ ਦੇ ਛੰਦ ਵਿਧਾਨ ਨੂੰ ਅਸੀਂ ਅਰੂਜ਼ ਕਹਿੰਦੇ ਹਾਂ। ਤੇ ਦੋਹਾਂ ਵਿੱਚ ਛੰਦਾਂ ਜਾਂ ਬਹਿਰਾਂ ਦੇ ਅਸੂਲ ਜਿਹੜੇ ਤੈਅ ਗਏ, ਮਤਲਬ ਇੰਨੇ ਛੰਦ ਵਰਤਣੇ ਚਾਹੀਦੇ ਨੇ, ਇੰਨੇ ਤੋਂ ਘੱਟ ਨਹੀਂ ਹੋਣੇ ਚਾਹੀਦੇ, ਇੰਨੇ ਤੋਂ ਵੱਧ ਨਹੀਂ ਹੋਣੇ ਚਾਹੀਦੇ। ਸੋ ਗ਼ਜ਼ਲ ਦੇ ਵਿੱਚ ਬਹਿਰਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਬਹਿਰ ਦਾ ਮਤਲਬ ਹੁੰਦਾ ਹੈ ਇਸ ਦੇ ਵਿੱਚ ਇੱਕ ਚਾਲ ਜਿਹੜੀ ਆਉਂਦੀ ਹੈਗੀ ਹੈ। ਹਰ ਸ਼ੇਅਰ ਬਹਿਰ ਅਧੀਨ ਹੀ ਰਚਿਆ ਜਾਣਾ ਚਾਹੀਦਾ ਹੈਗਾ। ਬਹਿਰ ਦੀ ਵਿਸ਼ੇਸ਼ਤਾ ਹੁੰਦੀ ਹੈ ਕਿ ਗ਼ਜ਼ਲ ਦੇ ਵਿੱਚ ਇੱਕ ਰਵਾਨੀ ਆਉਂਦੀ ਹੈਗੀ ਹੈ। ਬਹਿਰਾਂ ਦੀ ਗਿਣਤੀ 19 ਹੁੰਦੀ ਹੈ ਤੇ ਹਰ ਸ਼ੇਅਰ ਦਾ ਖਿਆਲ ਜਾਂ ਵਿਸ਼ਾ ਜਿਹੜਾ ਆਜ਼ਾਦ ਹੁੰਦਾ ਹੈ, ਪਰ ਗ਼ਜ਼ਲ ਦਾ ਜਿਹੜਾ ਬਹਿਰ ਹੁੰਦਾ ਹੈ ਉਹ ਸਾਂਝਾ ਹੁੰਦਾ ਹੈ। ਹੁਣ ਦੇਖੋ, ਪਿੰਗਲ ਤੇ ਅਰੂਜ਼ ਤਾਂ ਅਸੀਂ ਪੜ੍ਹੇ ਹੋਏ ਨੇ, ਠੀਕ ਹੈ। ਤੇ ਪਿੰਗਲ ਤੇ ਅਰੂਜ਼ ਜਿਹੜਾ ਹੈਗਾ, ਉਸ ਦੇ ਵਿੱਚ ਸਾਨੂੰ ਪਤਾ ਹੈ ਛੰਦ ਵਿਧਾਨ ਦੇਖਿਆ ਜਾਂਦਾ ਕਿ ਇੰਨੇ ਤੋਂ ਘੱਟ, ਇੰਨੇ ਤੋਂ ਵੱਧ ਨਹੀਂ ਹੋਣਾ ਚਾਹੀਦਾ ਹੈਗਾ। ਬਟ ਕੀ ਹੁੰਦਾ ਹੈ ਕਿ ਗ਼ਜ਼ਲ ਵਾਸਤੇ ਜਿਹੜੇ ਬਹਿਰ ਹੁੰਦੇ ਨੇ ਉਹ ਵਰਤਣੇ ਜ਼ਰੂਰੀ ਹੁੰਦੇ ਨੇ। ਬਹਿਰਾਂ ਦੇ ਵਿੱਚ ਇੱਕ ਬੰਨੀ ਹੁੰਦੀ ਹੈ ਤੇ ਇਸ ਦੀ ਵਿਸ਼ੇਸ਼ਤਾ ਹੀ ਇਹ ਹੁੰਦੀ ਹੈਗੀ ਹੈ। 19 ਅਗਰ ਦੇਖਿਆ ਜਾਵੇ, ਇਸ ਦੀ ਇੱਕ ਗਿਣਤੀ ਮੰਨ ਲਈ ਜਾਂਦੀ ਹੈ। ਹਰ ਇੱਕ ਗ਼ਜ਼ਲ ਦਾ ਇੱਕ ਵਿਸ਼ਾ ਅਲੱਗ ਹੁੰਦਾ, ਬਟ ਬਹਿਰ ਜਿਹੜਾ ਹੁੰਦਾ ਉਹ ਇੱਕੋ ਚੀਜ਼, ਇੱਕੋ ਹੀ ਰਵਾਨੀ ਦੇ ਵਿੱਚ ਚਲਿਆ ਜਾਂਦਾ ਹੈਗਾ ਵਾ।
ਹੁਣ ਦੇਖੋ, ਗ਼ਜ਼ਲ ਦੇ ਵਿੱਚ ਤਗ਼ਜ਼ਲ ਦਾ ਕਾਇਮ ਹੋਣਾ ਜ਼ਰੂਰੀ ਹੁੰਦਾ ਹੈ। ਨਾਟਕ ਵਿੱਚ ਜੋ ਸਥਾਨ ਨਾਟਕੀਅਤਾ ਦਾ ਹੈ, ਕਹਾਣੀ ਵਿੱਚ ਕਥਾਨਕ ਦਾ ਹੁੰਦਾ ਹੈ, ਗ਼ਜ਼ਲ ਦੇ ਵਿੱਚ ਤਗ਼ਜ਼ਲ ਦਾ ਹੋਣਾ ਜ਼ਰੂਰੀ ਹੁੰਦਾ ਹੈਗਾ। ਤਗਜ਼ਲ, ਸੌਰੀ, ਤਗਜ਼ਲ ਕਹਿ ਦਿੱਤਾ ਮੈਂ, ਤਗਜ਼ਲ ਦਾ ਹੋਣਾ ਜ਼ਰੂਰੀ ਹੁੰਦਾ ਹੈ। ਜਿਵੇਂ ਗ਼ਜ਼ਲ ਦੇ ਵਿੱਚ ਤਗਜ਼ਲ, ਉਸੇ ਤਰੀਕੇ ਨਾਲ ਕਹਾਣੀ 'ਚ ਕਥਾਨਕ ਤੇ ਨਾਟਕ 'ਚ ਨਾਟਕੀਅਤਾ ਦਾ। ਗ਼ਜ਼ਲ ਆਪਣਾ ਇੱਕ ਵਿਸ਼ੇਸ਼ ਉਸਦਾ ਇੱਕ ਢੰਗ ਹੁੰਦਾ, ਬਿਆਨ ਹੁੰਦਾ, ਵੱਖਰਾ ਉਸਦਾ ਲਹਿਜ਼ਾ ਹੁੰਦਾ, ਸੁਭਾਅ ਹੁੰਦਾ, ਜੋ ਕਿ ਬਾਕੀ ਦੇ ਨਾਲੋਂ ਅਲੱਗ ਹੁੰਦਾ। ਤਾਂ ਹੀ ਇਹ ਚੀਜ਼ ਅਲੱਗ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ ਜਿਹੜੇ ਬਹਿਰ ਹੁੰਦੇ ਨੇ, ਸ਼ੇਅਰ ਹੁੰਦੇ ਨੇ, ਕਾਫੀਆ ਮਿਲਦਾ ਹੈਗਾ ਵਾ, ਰਦੀਫ ਮਿਲਦਾ ਹੈਗਾ ਵਾ, ਇਹੋ ਇਸ ਦੀ ਇੱਕ ਵਿਸ਼ੇਸ਼ਤਾ ਹੁੰਦੀ ਹੈ। ਇਸ ਦੇ ਵਿੱਚ ਸੁਲੱਖਣ ਸਰਹਿੰਦੀ ਦੀ ਜਿਹੜੀ ਇਹਨਾਂ ਨੇ ਇੱਕ ਐਗਜ਼ਾਮਪਲ ਸਾਨੂੰ ਦੇ ਦਿੱਤੀ ਹੈ। ਕਹਿੰਦੇ ਇਹ ਜਿਹੜਾ ਗ਼ਜ਼ਲ ਹੈਗਾ ਨਾ, ਇਸ ਦਾ ਵਿਸ਼ਾ ਦੱਸਿਆ ਹੋਇਆ ਵਾ ਇਸ਼ਕ। ਤੇ ਗ਼ਜ਼ਲ ਦੇ ਰੂਪਾਕਾਰ ਦੇ ਮਹੱਤਵਪੂਰਨ ਵਿਸ਼ੇਸ਼ਤਾ ਹੈਗੀ ਹੈ ਕਿ ਇਸ ਦੇ ਵਿੱਚ ਜਿਹੜੇ ਸੰਬੋਧਿਤ ਹੈਗਾ ਵਾ, ਲਿੰਗ ਦੀ ਪ੍ਰਕਿਰਤੀ ਰੂਪਮਾਨ ਨਹੀਂ ਹੁੰਦੀ। ਇਹ ਸਹਿ ਸੰਬੋਧਨ ਵੀ ਹੋ ਸਕਦੀ ਹੈ, ਮਸ਼ੂਕਾ ਨੂੰ ਵੀ ਹੈ, ਪ੍ਰੇਮੀ ਨੂੰ ਵੀ ਹੋ ਸਕਦੀ ਹੈ। ਇਹ ਚੀਜ਼ ਹੈਗੀ। ਹੁਣ ਇੱਕ ਨਾ ਵਰਡ ਅਸੀਂ ਬੜੀ ਜਗ੍ਹਾ ਪੜ੍ਹਿਆ ਹੈਗਾ ਵਾ, ਸਰੋਂਦੀ ਅੰਸ਼ ਕੀ ਹੁੰਦਾ ਹੈ? ਸਰੋਂਦੀ ਅੰਸ਼ ਹੁੰਦਾ ਹੈ ਵਾ ਕਿ ਜਿਸ ਦੇ ਵਿੱਚ ਗਾਏ ਜਾਣ ਦੀ ਵਿਸ਼ੇਸ਼ਤਾ ਹੁੰਦੀ ਹੈ। ਸਰੋਂਦੀ ਅੰਸ਼ ਵਿਦਮਾਨ ਹੁੰਦਾ ਗ਼ਜ਼ਲ ਦੇ ਵਿੱਚ। ਇਸ ਪੱਖੋਂ ਇਹ ਗੀਤ ਨਾਲ ਜ਼ਿਆਦਾ ਮੇਲ ਖਾਂਦਾ ਹੈਗਾ ਵਾ ਤੇ ਇਹ ਗ਼ਜ਼ਲ ਦੇ ਵਿੱਚ ਜ਼ਰੂਰੀ ਹੋਣਾ ਚਾਹੀਦਾ ਹੈਗਾ ਵਾ। ਹੁਣ ਕਈ ਵਾਰੀ ਕੀ ਹੁੰਦਾ, ਗ਼ਜ਼ਲਾਂ ਜਿਹੜੀਆਂ ਕਈ ਵਾਰੀ ਗਾਈਆਂ ਜਾਂਦੀਆਂ ਹਾਰਮੋਨੀਅਮ ਦੇ ਉੱਤੇ, ਤੁਸੀਂ ਵੇਖਿਆ ਹੋਵੇਗਾ ਬੜੀ ਮਹਿਫਿਲਾਂ ਲੱਗਦੀਆਂ ਜਦੋਂ। ਸੋ ਇਸ ਦੇ ਵਿੱਚ ਤਾਂ ਹੀ ਇਹ ਗਾਈ ਜਾ ਸਕਦੇ ਜੇਕਰ ਇਸ ਦੇ ਵਿੱਚ ਇਹ ਸਰੋਂਦੀ ਅੰਸ਼ ਹੁੰਦਾ। ਸਰੋਂਦੀ ਅੰਸ਼ ਦਾ ਮਤਲਬ ਗਾਏ ਜਾਣ ਦੀ ਪ੍ਰਕਿਰਤੀ ਇਸ ਦੇ ਵਿੱਚ ਹੋਣੀ ਚਾਹੀਦੀ ਹੈਗੀ ਹੈ ਤੇ ਅਗਲੇ ਨੂੰ ਉਹ ਪੂਰਾ ਮਸਤੀ ਦੇ ਵਿੱਚ ਲੈ ਕੇ ਆ ਸਕੇ। ਗ਼ਜ਼ਲ ਦੇ ਵਿੱਚ ਸੰਖੇਪਤਾ ਹੋਣੀ ਚਾਹੀਦੀ ਹੈ। ਸੰਖੇਪਤਾ ਇੱਕ ਮਤਲਬ ਲਾਜ਼ਮੀ ਹੁੰਦੀ ਹੈ। ਗ਼ਜ਼ਲ ਜਿਹੜੀ ਹੈਗੀ ਆ, ਉਹ ਇੱਕ ਹੈਵੀ ਵਰਡਸ, ਵਾਧੂ ਜਿਹੜੇ ਲਫ਼ਜ਼ਾਂ ਦਾ ਭਾਰ, ਉਸ ਤੋਂ ਮੁਕਤ ਹੋਣੀ ਚਾਹੀਦੀ ਹੈ। ਪੂਰੀ ਗੱਲ ਸੁਚੱਜੇ ਢੰਗ ਦੇ ਨਾਲ ਇੱਕ ਹੀ ਸ਼ੇਅਰ ਦੇ ਵਿੱਚ ਸਮੇਟਣੀ ਇੱਕ ਜ਼ਰੂਰੀ ਹੁੰਦੀ ਹੈ। ਜ਼ਿਆਦਾ ਇਸ ਨੂੰ ਲੰਬਾ ਖਿੱਚਣਾ ਨਹੀਂ ਚਾਹੀਦਾ ਤੇ ਵਰਡ ਇਸ ਤਰੀਕੇ ਦੇ ਯੂਜ਼ ਕਰਨੇ ਚਾਹੀਦੇ ਨੇ ਕਿ ਥੋੜ੍ਹੇ ਵਰਡਸ ਦੇ ਵਿੱਚ ਸਭ ਕੁਛ ਜਿਹੜਾ ਹੈਗਾ ਵਾ ਕਿਹਾ ਜਾ ਸਕੇ। ਠੀਕ ਹੈ। ਦੋ ਮਿਸਰਿਆਂ ਵਾਲੇ ਸ਼ੇਅਰ ਵਿੱਚ ਗ਼ਜ਼ਲਗੋ ਨੇ ਪੂਰੀ ਗੱਲ ਨੂੰ ਬਿਆਨ ਕਰਨਾ ਜਿਹੜਾ ਹੁੰਦਾ ਹੈ, ਇਹੋ ਇਸ ਦੀ ਜਿਹੜੀ ਪਹਿਚਾਣ ਹੁੰਦੀ ਹੈ। ਇਸ ਦੇ ਵਿੱਚ ਬਰਜਿੰਦਰ ਚੌਹਾਨ ਨੇ ਗ਼ਜ਼ਲ ਦੇ ਨਮੂਨੇ ਜਿਹੜੇ ਹੈਗੇ ਨੇ, ਉਹਨਾਂ ਦੇ ਬਾਰੇ ਗੱਲ ਕੀਤੀ ਹੈ। ਸ਼ਬਦਾਵਲੀ ਹੁਣ ਗ਼ਜ਼ਲ ਦੇ ਵਿੱਚ ਕਿਸ ਤਰੀਕੇ ਦੀ ਵਰਤੇ ਜਾਵੇ, ਸਾਦਗੀ ਦੇ ਨਾਲ ਸ਼ੇਅਰ ਜਿਹੜੇ ਲਿਖੇ ਜਾਣ, ਕੋਮਲ ਭਾਵਾਂ ਦੇ ਨਾਲ ਰਚੇ ਜਾਣ, ਵਾਧੂ ਭਾਰ ਨਹੀਂ ਹੋਣਾ ਚਾਹੀਦਾ ਵਰਡਸ ਦਾ, ਨਾਜ਼ੁਕਤਾ ਤੇ ਸੰਵੇਦਨਸ਼ੀਲਤਾ ਦੇ ਅੰਸ਼ ਜਿਹੜੇ ਭਾਰੂ ਹੋਣੇ ਚਾਹੀਦੇ ਨੇ, ਸਾਦਗੀ ਦੇ ਨਾਲ ਜਿਹੜੀ ਹੈਗੀ ਆ ਗੱਲ ਉਹ ਜ਼ਿਆਦਾ ਵਧੀਆ ਕਹੀ ਜਾਏ, ਇਹ ਹੋਣਾ ਚਾਹੀਦਾ ਹੈਗਾ।
ਤੇ ਇਸ ਦੇ ਵਿੱਚ ਅਗਰ ਦੇਖਿਆ ਜਾਵੇ, ਗ਼ਜ਼ਲ ਦੇ ਵਿੱਚ ਬਿੰਬ ਦੀ ਗੱਲ ਕੀਤੀ ਜਾਵੇ, ਹੁਣ ਇਹ ਵੀ ਹੈਗਾ ਵਾ, ਬਿੰਬਾਂ ਵਾਲੀ ਸਦਾ ਇਸ ਦੇ ਵਿੱਚ ਪ੍ਰਧਾਨ ਰਹੀ ਹੈਗੀ ਹੈ। ਸੂਫੀ ਕਵੀ ਜਿਹੜੇ ਹੈਗੇ, ਉਹਨਾਂ ਨੇ ਚਰਖਾ, ਰੂਹ, ਬੂਤ, ਕਲਬੂਤ, ਤ੍ਰਿੰਜਣ, ਪਰਿੰਦੇ, ਇਹਨਾਂ ਦੇ ਲੈ ਕੇ ਜਿਹੜੇ ਲਿਖੇ ਸੀ। ਤੇ ਬਾਕੀ ਜਿਹੜੇ ਅੱਗੇ ਬਾਅਦ ਦੇ ਵਿੱਚ ਆਏ, ਉਹਨਾਂ ਨੇ ਮੈਖਾਨਾ, ਸ਼ਾਕੀ, ਸਬਾਬ, ਇਸ ਤਰੀਕੇ ਦੇ ਵਰਡ ਜਿਹੜੇ ਯੂਜ਼ ਕੀਤੇ ਗਏ ਨੇ। ਤੇ ਪੰਜਾਬੀ ਗ਼ਜ਼ਲ ਦੇ ਉੱਤੇ ਜੇਕਰ ਦੇਖੀ ਜਾਵੇ, ਉਰਦੂ ਗ਼ਜ਼ਲ ਜਿਹੜੀ ਉਸਦਾ ਪ੍ਰਭਾਵ ਬਹੁਤ ਹੀ ਜ਼ਿਆਦਾ ਜਿਹੜਾ ਪਿਆ ਸੀ। ਤੇ ਉਹਨਾਂ ਨੇ ਜਦੋਂ ਆਧੁਨਿਕ ਦੌਰ ਦੇ ਵਿੱਚ ਪੰਜਾਬੀ ਦੀ ਗ਼ਜ਼ਲ ਪ੍ਰਵੇਸ਼ ਕਰਦੀ ਗਈ ਹੈ, ਤਾਂ ਉਸਦੇ ਜਿਹੜੇ ਸ਼ਬਦ ਹੈ ਉਹ ਵੀ ਚੇਂਜ ਹੋਣ ਲੱਗ ਪਏ। ਮਤਲਬ ਜਿਹੜੀ ਪਹਿਲੋਂ ਸੀ ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਸਾਈਡ ਕੀਤਾ। ਜਿਵੇਂ ਨਦੀਆਂ, ਝਰਨੇ, ਬੱਦਲ, ਪਾਣੀ, ਆਥਣ, ਬੋਹੜ, ਇਹਨਾਂ ਨੂੰ ਉਹਨਾਂ ਨੇ ਆਪਣੀ ਗ਼ਜ਼ਲਕਾਰੀ ਦਾ ਹਿੱਸਾ ਜਿਹੜਾ ਬਣਾਇਆ ਸੀ। ਵਰਡ ਜਿਹੜੇ ਉਹਨਾਂ ਨੇ ਚੇਂਜ ਕੀਤੇ ਸੀ। ਸ਼ਬਦਾਵਲੀ ਦੀ ਗੱਲ ਵੀ ਅਸੀਂ ਕਰ ਲਈ ਹੈ, ਸਿੰਪਲ ਪਹਿਲੋਂ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਇੱਥੇ ਦੱਸੀ ਹੈਗੀ ਹੈ। ਸੋ ਸੰਖੇਪ ਦੇ ਵਿੱਚ ਉਹਨਾਂ ਨੇ ਕਿਹਾ ਹੈ, ਗ਼ਜ਼ਲ ਵਿੱਚ ਕਾਫੀਆ, ਰਦੀਫ, ਸ਼ੇਅਰ, ਤਗਜ਼ਲ, ਬਿੰਬ, ਪ੍ਰਤੀਕ, ਸ਼ਬਦਾਵਲੀ, ਬੰਦਸ਼, ਸਾਦਗੀ, ਸਪਸ਼ਟਤਾ, ਇਹ ਸਾਰਿਆਂ ਦੀ ਵਰਤੋਂ ਬੜੇ ਸੁਚੱਜੇ ਢੰਗ ਦੇ ਨਾਲ ਹੋਣੀ ਚਾਹੀਦੀ ਹੈਗੀ ਹੈ। ਹੁਣ ਬਹਿਰ ਦੀ ਵੀ ਅਸੀਂ ਗੱਲ ਕੀਤੀ ਹੈਗੀ ਸੀ। ਇਹ ਵੀ ਅਸੀਂ ਪਿੱਛੇ ਪੜ੍ਹਿਆ ਹੈਗਾ ਸੀ। ਤੇ ਬਹਿਰ ਜਿਹੜੇ ਹੈਗੇ ਆ, ਕਹਿੰਦੇ 19 ਹੈਗੇ ਨੇ। ਬਹਿਰ ਤੋਂ ਅਰਥ ਹੁੰਦਾ ਹੈ ਇੱਕ ਨਿਸ਼ਚਿਤ ਵਜ਼ਨ ਕੀ ਹੋਣਾ ਚਾਹੀਦਾ ਹੈਗਾ ਵਾ। ਤੇ ਇਹਦੇ ਜਿਹੜੇ ਹੈਗੇ ਨੇ, I think 1, 2, 3, ਆ ਸਾਰੇ 19 ਹੈਗੇ ਜੇ ਬਹਿਰ ਜਿਹੜੇ ਵਰਤੇ ਜਾਂਦੇ ਨੇ ਗ਼ਜ਼ਲ ਦੇ ਵਿੱਚ। ਅੱਗੇ ਦੇਖੋ, ਪੰਜਾਬੀ ਗ਼ਜ਼ਲ ਗੋ ਜਿਹੜੇ ਹੈਗੇ ਨੇ, ਜਿਹੜੇ ਜਿਹੜੇ ਸਾਨੂੰ ਮਿਲਦੇ ਨੇ, ਮਿਰਜ਼ਾ ਗਾਲਿਬ, ਸ਼ਾਹ ਮੁਰਾਦ ਪਹਿਲੇ ਗ਼ਜ਼ਲ ਗੋ ਮਿਲੇ ਸੀ, ਮੌਲਾ ਬਖਸ਼ ਕੁਸ਼ਤਾ, ਸਾਧੂ ਸਿੰਘ ਹਮਦਰਦ, ਤਖਤ ਸਿੰਘ ਜੀ, ਦੀਪਕ ਜਤੋਈ, ਅਜਾਇਬ ਚਿੱਤਰਕਾਰ ਜਗਤਾਰ, ਇਸ ਤੋਂ ਇਲਾਵਾ ਸੁਖਵਿੰਦਰ ਅੰਮ੍ਰਿਤ ਸੀ, ਵਿਜੇ ਵਿਵੇਕ ਸੀ। ਤੇ ਉਦਾਹਰਨ ਵਾਸਤੇ ਉਹਨਾਂ ਨੇ ਪੰਜਾਬੀ ਦੇ ਜਿਹੜੇ ਗ਼ਜ਼ਲ ਦੇ ਜਿਹੜੇ ਸ਼ੇਅਰ ਹੈਗੇ ਸੀ, ਉਹਨਾਂ ਦੀ ਇੱਥੇ ਗੱਲ ਜਿਹੜੀ ਕੀਤੀ ਗਈ ਹੈ। ਹੁਣ ਬਸ ਇਹੋ ਹੀ ਹੈਗਾ ਵਾ, ਗ਼ਜ਼ਲ ਪ੍ਰਤੀ ਵਿਚਾਰ ਵੀ ਦਿੱਤੇ ਹੋਏ ਨੇ ਜਿਹੜੇ ਤੁਸੀਂ ਪੜ੍ਹ ਸਕਦੇ ਹੈਗੇ ਹੋ। ਤੇ ਬਸ ਇੰਨਾ ਹੀ ਅੱਜ ਗ਼ਜ਼ਲ ਦੇ ਬਾਰੇ, ਤੇ ਬਾਕੀ ਕਰਾਂਗੇ ਹੁਣ ਕੱਲ੍ਹ ਅੱਗੋਂ ਹੋਰ ਕੋਈ ਵਿਸ਼ਾ ਜੇਕਰ ਟੌਪਿਕ ਲੈ ਕੇ। ਗ਼ਜ਼ਲ ਵਾਲਾ ਟੌਪਿਕ ਇੱਥੇ ਖਤਮ ਹੋ ਗਿਆ। ਇੱਥੇ ਥੋੜ੍ਹਾ ਨਾ ਲੌਂਗ ਥੋੜ੍ਹਾ ਦਿੱਤਾ ਸੀ, ਤਾਂ ਕਰਕੇ ਮੈਂ ਇੱਥੋਂ ਪੜ੍ਹਾਇਆ ਸੀ ਕਿ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਲਿਖੀਆਂ ਜਾਂਦੀਆਂ ਨੋਟਸ ਜਿਹੜੇ ਵਿੱਚ, ਤੇ ਉਹ ਚੀਜ਼ਾਂ ਹੁਣ ਇੱਥੇ ਪਈਆਂ ਸੀ, ਤਾਂ ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਮੈਂ ਪੜ੍ਹਾਉਣੀਆਂ ਸੀ ਤਾਂ ਮੈਂ ਇੱਥੋਂ ਜਿਹੜੇ ਪੜ੍ਹਾ ਦਿੱਤੀਆਂ। ਕੁਝ ਐਕਸਟਰਾ ਜਿਵੇਂ ਹੁਣ ਦੇਖੋ ਡਾਕਟਰ ਪਿਆਰ ਸਿੰਘ ਦੀ ਪਰਿਭਾਸ਼ਾ, ਉਹਨਾਂ ਨੇ ਇੱਥੇ ਪੰਜਾਬੀ ਗ਼ਜ਼ਲ ਦੇ ਬਾਰੇ ਕਿਹਾ ਹੈ। ਕਈ ਵਾਰੀ ਇਸ ਤਰੀਕੇ ਨਾਲ ਕਥਨ ਜਿਹੜੇ ਪੁੱਛ ਲਏ ਜਾਂਦੇ ਨੇ ਤੇ ਇਹ ਕਿਸ ਦੇ ਵਿੱਚ ਕਹੇ ਨੇ, ਤੇ ਇਹ ਤੁਸੀਂ ਲਰਨ ਕਰ ਸਕਦੇ ਹੋ ਕਿ ਜਿਵੇਂ ਡਾਕਟਰ ਪਿਆਰ ਸਿੰਘ ਨੇ ਤੇ ਡਾਕਟਰ ਨਰੇਸ਼ ਨੇ ਕਿਸ ਦੇ ਵਿੱਚ ਇਹ ਜਿਹੜੇ ਟੌਪਿਕ ਦੇ ਬਾਰੇ ਗੱਲ ਕੀਤੀ ਸੀ ਉਹਨਾਂ ਦੀ ਆਪਣੀ ਕਿਤਾਬ ਦੇ ਵਿੱਚ, ਠੀਕ ਹੈ। ਸੋ ਬਾਕੀ ਮਿਲਦੇ ਹਾਂ ਕੱਲ੍ਹ ਅੱਗੇ। ਸੋ ਵੀਡੀਓ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, thank you.